ਚਲਾਲੀਆਂ ਮਿੰਨਾ ਜਿਹਾ ਹੱਸ ਕੇ, ਵਿੱਚ ਜਿਹੜੇ ਬੈਠੇ ਹੰਢੇ ਹੋਏ ਜੱਟ ਨੇ, ਸਾਰੇ ਧੂੜਾਂ ਪੱਟ ਨੇ।
ਖੜੇ ਨੇ 'ਨਵਾਬ', ਜਿਨ੍ਹਾਂ ਦਾ ਤੁਸੀਂ ਗਾਣਾ ਸੁਣਿਆ ਹੀ ਹੋਣਾ, ਐਕਸਪਰਟ ਜੱਟ।
ਤੱਕਦਾ 4 ਮਿੰਟਾਂ ਵਿੱਚ ਗੇੜੇ ਅੱਠ ਮਾਰ।
ਤੇ ਉਹ ਬੰਦੇ ਨੇ ਆਪਾਂ ਨੂੰ ਗਾਣੇ ਨਹੀਂ ਦਿੱਤੇ। ਅੱਜ 3 ਸਾਲ, 3.25 ਸਾਲ ਹੋ ਗਏ। ਚਲੋ ਗਾਣੇ ਉਸ ਵਿੱਚ ਇਦਾਂ ਸੀਗਾ ਕਿ ਜਿਹੜੇ ਗਾਣੇ ਪੰਜ ਹੀ ਸੀਗੇ, ਬਟ 80% ਆਪਾਂ ਪੇਮੈਂਟ ਉਹਨਾਂ ਨੂੰ ਦੇਤੀ ਸੀਗੀ। ਤੁਸੀਂ ਲਾ ਲਓ 9, 9.25 ਲੱਖ ਸੀ।
7 ਲੱਖ ਤੁਸੀਂ ਦੇ ਬੈਠੇ ਸੀ।
ਹਾਂ, 9 ਤੋਂ ਬਾਅਦ ਆਪਾਂ ਇਹ ਬੰਦਿਆਂ ਨੇ ਆਪਣੇ ਰਿਵਰਟ ਨਹੀਂ ਕੀਤਾ, ਮੈਸੇਜ ਨਹੀਂ ਕੀਤਾ, ਬਸ ਜਾ ਰਹੇ ਹਾਂ ਸਟੂਡੀਓ ਭਾਜੀ, ਅੱਜ ਜਾ ਰਹੇ ਹਾਂ, ਕੱਲ ਜਾ ਰਹੇ ਹਾਂ, ਨਵਾਂ ਸਟੂਡੀਓ ਬਣਾ ਰਹੇ ਹਾਂ। ਤਾਂ ਇਹ ਬੰਦੇ ਨੇ ਮੈਨੂੰ ਬਹੁਤ ਹਰਾਸਮੈਂਟ ਕੀਤਾ। ਐਟ the and ਮੈਂ ਇਹਨਾਂ ਨੂੰ ਮੈਸੇਜ ਕੀਤਾ ਕਿ ਭਾਜੀ ਜੇ ਨਹੀਂ ਕੰਮ ਕਰਨਾ ਤਾਂ ਆਹ ਅਕਾਊਂਟ ਆ, ਆਪਾਂ ਨੂੰ ਕੋਈ ਤੁਹਾਡੇ ਨਾਲ ਗਿਲਾ ਸ਼ਿਕਵਾ ਨਹੀਂ। ਤੇ ਉਹ ਕਰਦੇ ਕਰਾਉਂਦੇ ਇਦਾਂ ਹੀ ਬਸ ਜਨਵਰੀ ਆ ਗਿਆ, ਮਿਕਸ ਮਾਸਟਰ ਹੋ ਗਿਆ, ਫਿਰ ਉਹਦੇ ਚੋਂ ਇੱਕ ਗਾਣਾ ਸਾਨੂੰ ਪਸੰਦ ਨਹੀਂ ਸੀਗਾ ਤੇ ਫਿਰ
ਦਾ ਪੰਜਾਬ ਟਾਈਮਸ ਨਾਲ ਅੱਜ ਆਪਾਂ ਪਹੁੰਚੇ ਹਾਂ ਚੰਡੀਗੜ੍ਹ ਪ੍ਰੈਸ ਕਲੱਬ। ਸਾਡੇ ਨਾਲ ਖੜੇ ਨੇ 'ਨਵਾਬ', ਜਿਨ੍ਹਾਂ ਦਾ ਤੁਸੀਂ ਗਾਣਾ ਸੁਣਿਆ ਹੀ ਹੋਣਾ, ਐਕਸਪਰਟ ਜੱਟ। ਉਹਨਾਂ ਨਾਲ ਇੱਕ ਫਰਾਡ ਹੋਇਆ। ਆਓ ਜਾਣਦੇ ਹਾਂ ਕੀ ਫਰਾਡ ਹੈ, ਕੀ ਮਸਲਾ, ਕੀ ਕਹਿਣਾ ਉਹਨਾਂ ਦਾ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ 'ਚ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਕੀ ਮੈਟਰ ਹੋਇਆ ਤੁਸੀਂ ਅੱਜ ਮੀਡੀਆ ਨਾਲ ਰੂਬਰੂ ਹੋ ਰਹੇ ਹੋ, ਕੀ ਕੀ ਕਾਰਨ ਹੈ?
ਦੇਖੋ, ਕਾਰਨ ਇੱਕੋ ਹੀ ਹੈ ਕਿ ਅਸੀਂ ਗੁਰਸਿੱਧੂ ਮਿਊਜ਼ਿਕ ਡਾਇਰੈਕਟਰ ਆ, ਉਸ ਨਾਲ ਕਮਿਟਮੈਂਟ ਹੋਈ ਸੀਗੀ ਪੰਜ ਗਾਣਿਆਂ ਦੀ ਮਿਊਜ਼ਿਕ, ਤੇ ਉਹ ਬੰਦੇ ਨੇ ਆਪਾਂ ਨੂੰ ਗਾਣੇ ਨਹੀਂ ਦਿੱਤੇ। ਅੱਜ 3 ਸਾਲ, 3.25 ਸਾਲ ਹੋ ਗਏ। ਚਲੋ 3 ਮਹੀਨੇ, 2-3 ਮਹੀਨੇ ਕੱਢ ਦਿਓ ਤੁਸੀਂ, ਕਿਉਂਕਿ ਉਸ ਨਾਲ ਗੱਲ ਹੋ ਰਹੀ ਸੀਗੀ, ਚਲੋ 3 ਮਹੀਨੇ ਉਹ ਕੱਢ ਦਿਓ। ਉਸ ਤੋਂ ਪਹਿਲਾਂ ਜਿਹੜੇ 3 ਮਹੀਨਿਆਂ ਦੀ ਗੱਲ ਆ।
3 ਮਹੀਨੇ, 3 ਸਾਲ?
ਨਹੀਂ, 3 ਸਾਲ। 3 ਮਹੀਨੇ ਇਹ ਵਾਲੇ ਕੱਢ ਦਿਓ, ਜਨਵਰੀ ਤੋਂ ਲੈ ਕੇ ਆ ਮਾਰਚ ਤੱਕ, ਠੀਕ ਹੈ। ਉਦੋਂ ਪਹਿਲਾਂ ਜਿਹੜੇ 3 ਸਾਲ ਸੀਗੇ, ਉਸ 'ਚ ਇਹ ਸੀਗਾ ਕਿ ਇਹਨਾਂ ਨੇ 2022 ਦੇ ਵਿੱਚ ਜਿਹੜੀ ਜਨਵਰੀ ਆ, ਅਸੀਂ ਬੈਠੇ ਸੀਗੇ ਸਟੂਡੀਓ ਤੇ ਇਹਨਾਂ ਨੇ ਸਾਨੂੰ ਦੋ ਗਾਣੇ ਡੰਮੀ ਬਣਾ ਕੇ ਦੇਤੀਆਂ ਤੇ ਟੋਟਲ ਪੰਜ ਕਰਨੇ ਸੀਗੇ। ਡੰਮੀ ਇਹਨਾਂ ਨੇ ਸੁਪਰ ਫਾਸਟ ਕੀਤੀਆਂ, ਵਿਦ ਇਨ ਵੀਕ ਸਾਨੂੰ ਜਿਹੜੇ ਆ ਡੰਮੀਆਂ ਦੇਤੀਆਂ। ਉਸ ਤੋਂ ਬਾਅਦ ਇਹ ਬੰਦੇ ਨੂੰ ਆਪਾਂ ਪੇਮੈਂਟ ਵੀ ਕਰਤੀ।
ਕਿੰਨੀ ਪੇਮੈਂਟ ਕੀਤੀ ਸੀ?
ਪੇਮੈਂਟ ਟੋਟਲ ਆਪਾਂ 7 ਲੱਖ ਰੁਪਈਆ ਕੀਤੀ ਆ।
ਕਿੰਨੇ ਗਾਣਿਆਂ ਦੀ?
ਗਾਣੇ ਉਸ ਵਿੱਚ ਇਦਾਂ ਸੀਗਾ ਕਿ ਜਿਹੜੇ ਗਾਣੇ ਪੰਜ ਹੀ ਸੀਗੇ, ਬਟ 80% ਆਪਾਂ ਪੇਮੈਂਟ ਉਹਨਾਂ ਨੂੰ ਦੇਤੀ ਸੀਗੀ।
ਦੇਣੀ ਕਿੰਨੀ ਸੀ ਟੋਟਲ?
ਟੋਟਲ ਤੁਸੀਂ ਲਾ ਲਓ 9, 9.25 ਲੱਖ ਸੀਗਾ।
7 ਲੱਖ ਤੁਸੀਂ ਦੇ ਬੈਠੇ ਸੀ।
ਹਾਂ, 9 ਲੱਖ 20 ਸੀਗਾ ਤੇ ਉਹਦੇ ਚੋਂ ਆਪਾਂ ਇਹਨਾਂ ਨੂੰ 2 ਲੱਖ ਇਹਨਾਂ ਦੀ ਜਿਹੜੀ ਪੇਮੈਂਟ ਆ ਪੈਂਡਿੰਗ ਸੀਗੀ। ਉਸ ਤੋਂ ਬਾਅਦ ਆਪਾਂ ਇਹ ਬੰਦਿਆਂ ਨੇ ਆਪਣੇ ਰਿਵਰਟ ਨਹੀਂ ਕੀਤਾ, ਮੈਸੇਜ ਨਹੀਂ ਕੀਤਾ, ਬਸ ਜਾ ਰਹੇ ਹਾਂ ਸਟੂਡੀਓ ਭਾਜੀ, ਅੱਜ ਜਾ ਰਹੇ ਹਾਂ, ਕੱਲ ਜਾ ਰਹੇ ਹਾਂ, ਨਵਾਂ ਸਟੂਡੀਓ ਬਣਾ ਰਹੇ ਹਾਂ। ਤਾਂ ਇਹ ਬੰਦੇ ਨੇ ਮੈਨੂੰ ਬਹੁਤ ਹਰਾਸਮੈਂਟ ਕੀਤਾ। ਐਟ the and ਮੈਂ ਇਹਨਾਂ ਨੂੰ ਮੈਸੇਜ ਕੀਤਾ ਕਿ ਭਾਜੀ ਜੇ ਨਹੀਂ ਕੰਮ ਕਰਨਾ ਤਾਂ ਆਹ ਅਕਾਊਂਟ ਆ, ਆਪਾਂ ਨੂੰ ਕੋਈ ਤੁਹਾਡੇ ਨਾਲ ਗਿਲਾ ਸ਼ਿਕਵਾ ਨਹੀਂ, ਤੁਸੀਂ ਆਪਾਂ ਨੂੰ ਪੇਮੈਂਟ ਵਾਪਸ ਕਰ ਦਿਓ। ਇਸ ਬੰਦੇ ਨੇ ਕੀ ਕੀਤਾ ਕਿ ਜਲਦੀ ਜਲਦੀ ਮੈਨੂੰ ਮਿਕਸ ਮਾਸਟਰ ਦਾ ਉਹ ਭੇਜਤਾ ਨੰਬਰ, ਜਿਹੜੇ ਮਿਕਸ ਮਾਸਟਰ ਕਰਦੇ ਆ।
ਉਹ ਕਿਸ ਵਾਸਤੇ ਨੰਬਰ ਭੇਜਿਆ?
ਕਿ ਮਿਕਸ ਮਾਸਟਰ ਤੁਸੀਂ ਕਰਾ ਲਓ, ਅਸੀਂ ਫਾਈਲਾਂ ਇੱਥੋਂ ਭੇਜ ਦਿੰਦੇ ਆ।
ਕਿ ਮਤਲਬ ਇਹ ਬੰਦਾ ਇਦਾਂ ਦੇਖੋ ਕਿ ਇਹ ਬੰਦੇ ਕੋਲ ਇੰਨਾ ਵੀ ਟਾਈਮ ਹੈ ਨਹੀਂ ਕਿ ਤੁਸੀਂ ਸਾਡੇ ਤੋਂ ਪੈਸੇ ਵੀ ਤੁਸੀਂ ਲਏ ਆ, ਮਿਕਸ ਮਾਸਟਰ ਵੀ ਅਸੀਂ ਕਰਾਈਏ, ਠੀਕ ਆ। ਤੇ ਉਹ ਕਰਦੇ ਕਰਾਉਂਦੇ ਇਦਾਂ ਹੀ ਬਸ ਜਨਵਰੀ ਆ ਗਿਆ, ਮਿਕਸ ਮਾਸਟਰ ਹੋ ਗਿਆ। ਫਿਰ ਉਹਦੇ ਚੋਂ ਇੱਕ ਗਾਣਾ ਸਾਨੂੰ ਪਸੰਦ ਨਹੀਂ ਸੀਗਾ ਤੇ ਫਿਰ ਹਰ ਇੱਕ ਬੰਦਾ ਇਹ ਕਹਿੰਦਾ ਕਿ ਚਲੋ ਮੈਂ ਕਿਤੇ ਕਲੇਸ਼ ਨੂੰ ਨਾ, ਕਲੇਸ਼ ਨਾ, ਹਾਂ ਨਮਾ ਹੀ ਹੋਵੇ, ਠੀਕ ਆ, ਓਕੇ, ਚਲੋ ਭਾਜੀ।
ਨਿਬੇੜਾ। ਤੁਸੀਂ ਉਹਨਾਂ ਨਾਲ ਬੈਠਣ ਦੀ ਕੋਸ਼ਿਸ਼ ਕੀਤੀ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਆਪਾਂ ਜਿਹੜਾ ਕੇਸ ਹੈ, ਮੈਟਰ ਹੈ ਪੈਸੇ ਵਾਲਾ, ਇਹਨੂੰ ਨਿਬੇੜ ਲਈਏ?
ਨਹੀਂ, ਦੇਖੋ, ਨਿਬੜਨਾ ਤਾਂ ਤਾਂ ਹੀ ਆ ਨਾ ਜੋ ਇੱਥੇ ਹੋਵੇ। ਇੱਥੇ ਹੈ ਹੀ ਨਹੀਂ ਉਹ।
ਓਕੇ।
ਉਹ ਬਾਹਰ ਰਹਿੰਦਾ, ਇੱਥੇ ਆਉਂਦੇ ਆ 2-3 ਮਹੀਨਿਆਂ ਦੇ ਲਈ, ਕਿਸੇ ਨੂੰ ਨਹੀਂ ਦੱਸਦੇ, ਠੀਕ ਆ, ਕਿ ਕੋਈ ਆ ਨਾ ਜਾਏ ਜਿਨ੍ਹਾਂ ਦੇ ਪੈਸੇ ਲਏ ਹੋਏ ਆ।
ਹੋਰਾਂ ਦੇ ਵੀ ਹੈਗੇ, ਤੁਹਾਡੇ ਇਕੱਲੇ ਹੀ ਹੈ?
ਨਹੀਂ, ਹੋਰਾਂ ਦੇ ਵੀ ਬਹੁਤ ਹੋਣਗੇ, ਕੋਈ ਆ ਨਹੀਂ ਰਿਹਾ ਨਾ ਅੱਗੇ। ਇੱਕ ਦੋ ਜਣਿਆਂ ਨੇ ਮੈਨੂੰ ਕੀਤਾ, ਭਾਜੀ ਸਾਡੇ ਵੀ ਹੈਗਾ ਲੱਖ ਹੈਗਾ ਜਾਂ 50,000 ਹੈਗਾ, ਕਿ ਸਾਡੇ ਵੀ ਮੁੜਵਾ ਦਿਓ ਯਾਰ, ਸਾਡੇ ਵੀ ਖਰਾਬ ਹੀ ਨੇ। ਕਿ ਚਲੋ ਠੀਕ ਆ, ਉਹ ਅੱਗੇ ਆਵਣ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ। ਬਟ ਜਿਹੜਾ ਮੇਰਾ ਮਸਲਾ ਇਹ ਆ ਕਿ ਮੈਨੂੰ 3 ਸਾਲ ਇਹਨਾਂ ਕੋਲ ਹਰਾਸਮੈਂਟ ਇਹ ਬੰਦੇ ਨੇ ਕੀਤਾ, ਫਿਰ ਉੱਪਰੋਂ ਮੈਨੂੰ ਐਟੀਟਿਊਡ ਵਿਖਾ ਰਿਹਾ ਕਿ ਤੁਸੀਂ ਸਾਡੀ ਨਜਾਇਜ਼ ਬੇਇੱਜ਼ਤੀ ਕਰ ਰਹੇ ਹੋ। ਮਤਲਬ ਤੁਸੀਂ ਹਰਾਸਮੈਂਟ ਵੀ ਤੁਸੀਂ ਮੈਨੂੰ ਕੀਤਾ, 3 ਸਾਲ ਮੇਰਾ ਕੈਰੀਅਰ ਪਿੱਛੇ ਗਿਆ, ਮਤਲਬ ਮੈਂ ਹੀ ਤੁਹਾਨੂੰ ਮਤਲਬ ਨੀਚਾ ਦਿਖਾ ਰਿਹਾ ਕਿ ਤੁਸੀਂ ਨਹੀਂ, ਤੁਹਾਡੀ ਕੋਈ ਗਲਤੀ ਨਹੀਂ। ਉਹ ਬੰਦੇ ਨੇ ਇੱਕ ਵਾਰ ਵੀ ਗਲਤੀ ਨਹੀਂ ਮੰਨੀ ਯਾਰ, ਮਤਲਬ ਮੈਂ ਕੀ ਉਹ ਬੰਦੇ ਬਾਰੇ
ਜੇ ਉਹ ਗਲਤੀ ਮੰਨ ਜਾਂਦਾ ਤੇ ਤੁਹਾਨੂੰ ਅੱਜ ਇੱਥੇ ਤੱਕ ਆਉਣ ਦੀ ਲੋੜ ਨਾ ਪੈਂਦੀ।
ਨਹੀਂ, ਮੈਨੂੰ ਕੀ ਲੋੜ ਸੀ? ਦੇਖੋ, ਮੈਂ ਇਹਨਾਂ ਤੋਂ ਪਹਿਲਾਂ ਮੈਂ ਕਿਹੜੀ ਕੋਈ ਕੰਟਰੋਵਰਸੀ ਕੀਤੀ ਆ? ਕੋਈ ਵੀ ਆਰਟਿਸਟ ਹੁੰਦਾ ਨਾ, ਉਹ ਕੰਟਰੋਵਰਸੀ ਤੋਂ ਥੋੜਾ ਜਿਹਾ ਭੱਜਦਾ ਹੀ ਆ, ਠੀਕ ਆ। ਤੇ ਮੈਂ ਵੀ ਇਦਾਂ, ਮੈਂ ਬੜਾ ਪੋਲਾਈਟਲੀ ਰਹਿਣ ਵਾਲਾ ਇਨਸਾਨ ਆ। ਮੈਂ ਅੱਜ ਤੱਕ ਕਦੇ ਕਿਸੇ ਨੂੰ ਗਲਤ ਨਹੀਂ ਬੋਲਿਆ, ਠੀਕ ਆ। ਆਪਣਾ ਤੁਸੀਂ ਗਾਣੇ ਕਰੋ, ਠੀਕ ਆ, ਆਪਣੇ ਗਾਣੇ ਰਿਲੀਜ਼ ਕਰੋ, ਕਿਉਂਕਿ ਐਟ the and ਤਾਂ ਗਾਣੇ ਹੀ ਆ। ਜੇ ਸਾਨੂੰ ਗਾਣੇ ਨਹੀਂ ਮਿਲਣਗੇ ਤਾਂ ਸਾਡੇ ਲਈ ਬੜੀ ਵੱਡੀ ਪ੍ਰੋਬਲਮ ਆ। ਫਿਰ ਸਾਡੀ ਜਿਹੜੀ ਡਿਸਟ੍ਰੀਬਿਊਸ਼ਨ ਆ, ਅਸੀਂ ਜਿਨ੍ਹਾਂ ਨਾਲ ਕੰਮ ਕਰਦੇ ਆ, ਉੱਥੇ ਵੀ ਸਾਨੂੰ ਬੜੀਆਂ ਪ੍ਰੋਬਲਮ ਆਉਂਦੀਆਂ। ਅਸੀਂ ਵੀ ਉੱਥੇ ਕਮਿਟਮੈਂਟ ਕੀਤੀ ਹੁੰਦੀ ਹੈ ਕਿ ਅਸੀਂ ਤੁਹਾਨੂੰ ਇੰਨੇ ਗਾਣੇ ਦਿਆਂਗੇ, ਤੁਸੀਂ ਸਾਨੂੰ ਕਿੰਨੇ ਪੈਸੇ ਦਿੰਦੇ ਹੋ? ਉੱਥੇ ਵੀ ਅਸੀਂ ਫੇਲ ਹੋ ਗਏ। ਦੂਜੀ ਡਿਸਟ੍ਰੀਬਿਊਟਰ ਨਾਲ ਵੀ ਕੰਮ ਕੀਤਾ, ਉੱਥੇ ਵੀ ਅਸੀਂ ਫੇਲ ਹੋ ਗਏ, ਕਿਉਂਕਿ ਇਹ ਸਾਨੂੰ ਗਾਣੇ ਦਿੰਦੇ ਤਾਂ ਅਸੀਂ ਉਹਨਾਂ ਨੂੰ ਦਿੰਦੇ ਅੱਗੇ।
ਆਪ ਜੀ, ਇੱਕ ਚੀਜ਼ ਦੱਸੋ, ਹੁਣ ਤੁਸੀਂ ਐਟ the and ਚਾਹੁੰਦੇ ਕੀ ਹੋ? ਦੇਖੋ, ਜਾਂ ਪੈਸੇ ਜਾਂ ਜਦੋਂ ਤੁਹਾਡਾ ਟਾਈਮ ਵੇਸਟ ਹੈ ਉਹਨੂੰ ਮੰਗਦੇ ਹੋ, ਕੀ ਮੰਗਦੇ ਹੋ?
ਮੈਂ ਤਾਂ ਹਰਾਸਮੈਂਟ ਜੋ ਵੀ ਹੈ ਨਾ, ਜੋ ਮੈਨੂੰ ਹਰਾਸਮੈਂਟ ਕੀਤਾ ਇਹਨਾਂ ਨੇ 3 ਸਾਲ, ਦੇਖੋ ਪੈਸੇ 7 ਲੱਖ ਨਾਲ ਕੋਈ ਐਡੀ ਉਹ ਵੱਡੀ ਗੱਲ ਨਹੀਂ ਹੈਗੀ, ਅਮਾਉਂਟ ਨਹੀਂ ਹੈਗੀ।
ਅਮਾਉਂਟ ਨਹੀਂ
ਦੇਖੋ, 7 ਸਾਲਾਂ ਦੇ ਵਿੱਚ ਮੈਨੂੰ ਕਿੰਨੇ ਪੈਸੇ ਆਣੇ ਸੀਗੇ, ਮੈਂ ਉਸ ਚੀਜ਼ ਦੀ ਹਰਾਸਮੈਂਟ ਦੇ ਜਿਹੜੇ ਨਾ ਉਹ ਇਹਨਾਂ ਤੇ ਮੈਂ ਹੁਣ ਜੋ ਵੀ ਬਣਦੀ ਕਾਰਵਾਈ ਨਾ ਉਹ ਆਪਾਂ ਕਰਨੀ ਹੈ।
ਕਰ ਵੀ ਹਲੇ ਕੀਤੀ ਨਹੀਂ, ਹਲੇ ਪੁਲਿਸ ਪ੍ਰਸ਼ਾਸਨ ਕੋਲ ਤੁਸੀਂ ਗਏ ਨਹੀਂ?
ਨਹੀਂ, ਪੁਲਿਸ ਪ੍ਰਸ਼ਾਸਨ ਕੋਲ ਮੈਂ ਗਿਆ ਸੀਗਾ ਕਿ ਐਸਐਸਪੀ ਸਾਹਿਬ, ਤੁਹਾਨੂੰ ਪਤਾ ਥੋੜਾ ਜਿਹਾ ਵੀਆਈਪੀ ਰੂਟ ਆਪਣਾ ਜ਼ਿਆਦਾ ਮੋਹਾਲੀ, ਤਾਂ ਅਸੀਂ ਹੁਣ ਜਾਵਾਂਗੇ, ਮੈਂ ਮਿਲਾਂਗਾ ਐਸਐਸਪੀ ਸਾਹਿਬ ਨੂੰ ਤੇ ਉਸ ਤੋਂ ਬਾਅਦ ਫਿਰ ਆਪਾਂ ਜੋ ਵੀ ਕਾਰਵਾਈ ਆਊਗੀ ਨਿਪਟੇ ਤੋਂ ਆਪਾਂ ਕਰਾਂਗੇ ਉਹਨਾਂ ਤੇ।
ਸੋ ਇਸ ਨੂੰ ਸਾਡੇ ਨਾਲ ਪੰਜਾਬੀ ਸਿੰਗਰ 'ਨਵਾਬ, ਜਿਨ੍ਹਾਂ ਨਾਲ ਦੱਸਿਆ ਜਾਂਦਾ ਵੀ ਗਾਣਿਆਂ ਨੂੰ ਲੈ ਕੇ ਗੁਰਸਿੱਧੀ ਮਿਊਜ਼ਿਕ ਨਾਲ ਹੋਈ ਫਰੋਡਿੰਗ।